ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਦਰਸ਼ਕਾਂ ਦਾ ਸਵਾਗਤ ਹੈ। ਇਨਸਾਨ ਚਾਹੇ ਕੋਈ ਵੀ ਹੋਵੇ, ਮਹਿਲਾ ਹੋਵੇ ਜਾਂ ਫਿਰ ਪੁਰਸ਼, ਜਦੋਂ ਵੀ ਕਿਸੇ ਰਿਸ਼ਤੇ ਦੇ ਵਿੱਚ ਆਉਂਦੇ ਨੇ ਤਾਂ ਉਸ ਤੋਂ ਬਾਅਦ ਉਹ ਰਿਸ਼ਤੇ ਨੂੰ ਨਿਭਾਉਂਦੇ ਹੋਏ ਦੋਨਾਂ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਇੱਕ ਸਮੇਂ ਦੇ ਵਿੱਚ ਧੋਖਾ ਹੋ ਜਾਂਦਾ ਹੈ। ਤੇ ਖਾਸ ਕਰਕੇ ਜਦੋਂ ਮਹਿਲਾਵਾਂ ਦੀ ਗੱਲ ਕੀਤੀ ਜਾਵੇ, ਇੱਕ ਮਹਿਲਾ ਭਾਵੇਂ ਵਿਆਹ ਤੋਂ ਪਹਿਲਾਂ ਰਿਸ਼ਤੇ ਦੇ ਵਿੱਚ ਹੋਵੇ ਜਾਂ ਫਿਰ ਵਿਆਹ ਤੋਂ ਬਾਅਦ, ਕਿਸੇ ਵੀ ਰਿਸ਼ਤੇ ਦੀ ਚੋਣ ਵਿੱਚ ਹੋਵੇ, ਜੇਕਰ ਚੋਣ ਗਲਤ ਹੋ ਗਈ ਹੈ ਤਾਂ ਕੀ ਉਸ ਚੋਣ ਦੀ ਸਜ਼ਾ ਉਹਨਾਂ ਹਾਲਾਤਾਂ ਦੇ ਵਿੱਚ ਧੋਖੇ ਨਾਲ ਮਿਲਣੀ ਚਾਹੀਦੀ ਹੈ? ਇਹ ਸਵਾਲ ਹਰ ਇੱਕ ਦੇ ਜ਼ਿਹਨ ਵਿੱਚ ਜ਼ਰੂਰ ਉੱਠਦਾ ਹੈ। ਇੱਕ ਮਹਿਲਾ ਦੇ ਵੱਲੋਂ ਇੱਕ ਆਪਣੀ ਹੱਡਬੀਤੀ ਸਾਂਝੀ ਕੀਤੀ ਗਈ ਹੈ ਤੇ ਜਿਹੜੇ ਵੀ ਦਰਸ਼ਕ ਇਸ ਖਬਰ ਨੂੰ ਦੇਖਣਗੇ ਜਾਂ ਦੇਖ ਰਹੇ ਨੇ, ਉਹ ਜ਼ਰੂਰ ਦੱਸਣ ਕਿ ਇਸ ਮਹਿਲਾ ਦੇ ਵੱਲੋਂ ਕੀ ਗਲਤੀ ਕੀਤੀ ਗਈ ਸੀ, ਕਿ ਸਿਰਫ ਕਸੂਰ ਇਸ ਮਹਿਲਾ ਦਾ ਸੀ? ਕਿਉਂਕਿ ਹਰ ਵਾਰ ਜਦੋਂ ਵੀ ਕੋਈ ਮਹਿਲਾ ਕਿਸੇ ਵੀ ਕਾਰਨ ਕਿਸੇ ਵੀ ਦੇ ਨਾਲ ਵੀ ਰਿਸ਼ਤੇ ਦੇ ਵਿੱਚ ਆਉਂਦੀ ਹੈ, ਜੇਕਰ ਉਸ ਦੇ ਨਾਲ ਕੋਈ ਧੋਖਾ ਹੋ ਜਾਂਦਾ ਹੈ ਤਾਂ ਸਾਰਾ ਦੋਸ਼ ਜਿਹੜਾ ਆ ਉਸ ਮਹਿਲਾ ਦੇ ਸਿਰ ਮੜ ਦਿੱਤਾ ਜਾਂਦਾ ਹੈ। ਫਿਲਹਾਲ ਇਹੀ ਕਹਿਣਾ ਚਾਹਾਂਗੇ ਕਿ ਇਸ ਔਰਤ ਦੀ, ਇਸ ਮਹਿਲਾ ਦੀ ਪੂਰੀ ਹੱਡਬੀਤੀ ਸੁਣਨਾ ਤੇ ਉਸ ਤੋਂ ਬਾਅਦ ਤੁਸੀਂ ਦੱਸਣਾ ਕਿ ਆਖਿਰ ਗਲਤੀ ਕਿੱਥੇ, ਕਿਸ ਦੀ, ਕਿਵੇਂ ਹੋਈ ਹੈ, ਆਖਿਰ ਧੋਖੇ ਦਾ ਕਾਰਨ ਕੀ ਕੁਝ ਹੈ। ਇਸ ਦੇ ਨਾਲ ਹੀ ਇਹ ਵੀ ਕਹਿਣਾ ਚਾਹਾਂਗੇ ਕਿ ਜਦੋਂ ਧੋਖਾ ਤਾਂ ਮਿਲ ਹੀ ਜਾਂਦਾ ਤਾਂ ਉਸ ਤੋਂ ਬਾਅਦ ਇਨਸਾਫ ਦੇ ਲਈ ਉਹ ਦਰ ਦਰ ਦੀ ਠੋਕਰਾਂ ਵੀ ਖਾਂਦੀ ਹੈ, ਥਾਣੇ ਜਾਂਦੀ ਹੈ, ਕੋਰਟ ਜਾਂਦੀ ਹੈ, ਇਨਸਾਫ ਦੇ ਲਈ ਹਰ ਕਿਸੇ ਦੇ ਕੋਲ ਜਾਂਦੀ ਹੈ। ਵਿਧਾਇਕਾਂ ਵੱਲੋਂ ਵੀ ਕੋਸ਼ਿਸ਼ਾਂ, ਰਿਪੀਟ, ਵਿਧਾਇਕਾਂ ਤੱਕ ਵੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਉਸ ਨੂੰ ਇਨਸਾਫ ਮਿਲੇ, ਪਰ ਸੁਣਨ ਵਾਲਾ ਕੋਈ ਨਹੀਂ ਹੁੰਦਾ ਹੈ। ਤੇ ਇਸ ਵੀਡੀਓ ਨੂੰ ਜ਼ਰੂਰ ਦੇਖਣਾ, ਪੂਰੀ ਗੱਲ ਸੁਣਨਾ ਇਸ ਮਹਿਲਾ ਦੀ ਤੇ ਆਪਣਾ ਜਿਹੜਾ ਵਿਚਾਰ ਹੋਏਗਾ ਤੁਹਾਡਾ ਉਹਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ।
ਤੇ ਇਹ ਉਹਦਾ ਹਸਬੈਂਡ ਸੀਗਾ, ਇਹਦਾ ਹਜੇ ਉਹਦੇ ਨਾਲ ਤਲਾਕ ਨਹੀਂ ਹੋਇਆ ਹੈਗਾ। ਤੇ ਇਹਨੇ ਉੱਥੇ ਮੇਰੇ ਤੋਂ ਹੈਲਪ ਲੈਣ ਵਾਸਤੇ ਇਹਨੇ ਮੇਰੇ ਨਾਲ ਕੰਟੈਕਟ ਕੀਤਾ ਸੀਗਾ। ਫਿਰ ਐਵੇਂ ਕਰਦੇ ਕਰਦੇ ਇਹ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ ਸੀਗਾ। ਫਿਰ ਮੈਨੂੰ ਕਹਿਣ ਲੱਗਿਆ ਵੀ ਮੇਰਾ ਰਿਸ਼ਤਾ, ਮੈਂ ਕਿਹਾ ਠੀਕ ਹੈ, ਵਧੀਆ। ਫਿਰ ਇਹਦਾ ਰਿਸ਼ਤਾ ਵੀ ਨਹੀਂ ਹੋਇਆ, ਉੱਥੇ ਵੀ ਟੁੱਟ ਗਿਆ ਸੀਗਾ ਰਿਸ਼ਤਾ ਇਹਦਾ। ਉਸ ਤੋਂ ਬਾਅਦ ਐਵੇਂ ਕਰਦੇ ਕਰਦੇ ਇਹ ਮੇਰੇ ਨਾਲ ਰਿਲੇਸ਼ਨ 'ਚ ਆ ਗਿਆ, ਮੇਰੇ ਨਾਲ ਰਿਲੇਸ਼ਨ 'ਚ ਆ ਗਿਆ ਇਹ। ਉਸ ਤੋਂ ਬਾਅਦ ਮਤਲਬ ਇਹਦੀ ਜਿਹੜੀ ਸਭ ਤੋਂ ਪਹਿਲਾਂ ਵਾਈਫ ਸੀਗੀ, ਉਸ ਤੋਂ ਤਲਾਕ ਲੈ ਚੁੱਕਿਆ ਸੀਗਾ ਇਹ। ਸੈਕਿੰਡ ਵਾਈਫ ਤੋਂ ਇਹਦਾ ਤਲਾਕ ਨਹੀਂ ਹੋਇਆ ਹਜੇ ਵੀ। ਅਤੇ ਉਹ ਇਹਨੂੰ ਲੈ ਕੇ ਆ ਗਿਆ ਸੀਗਾ। ਉਸ ਤੋਂ ਉਹ ਘਰ ਹੁੰਦੀ ਸੀਗੀ, ਪ੍ਰੈਗਨੈਂਟ ਹੋ ਗਈ ਸੀਗੀ ਅਤੇ ਮਤਲਬ ਬਿਨ ਵਿਆਹੇ ਰੱਖਿਆ ਹੋਇਆ ਸੀ ਉਹਨੂੰ, ਉਹਨੂੰ ਪ੍ਰੈਗਨੈਂਟ ਕਰਤਾ ਸੀ। ਅਤੇ ਹੁਣ ਮੈਨੂੰ ਮੇਰੇ ਨਾਲ ਵੀ ਰਿਲੇਸ਼ਨ 'ਚ ਸੀਗਾ, ਉਹਨੂੰ ਘਰ ਰੱਖਿਆ ਹੋਇਆ ਸੀਗਾ। ਅਤੇ ਮੈਨੂੰ ਆ ਕੇ ਸਭ ਕੁਝ ਦੱਸਦਾ ਹੁੰਦਾ ਸੀਗਾ ਕਿ ਮੇਰੀ ਜਨਾਨੀ ਤਾਂ ਬੱਚੇ ਨੂੰ ਮਾਰਨਾ ਚਾਹੁੰਦੀ ਹੈ, ਮੈਂ ਮਸਾਂ ਬਚਾ ਰਿਹਾ, ਮੈਂ ਭਾਖੜਾ ਛਾਲ ਮਾਰ ਲਵਾਂ, ਮੈਂ ਯੇ ਵੋ ਮਰ ਜਾਵਾਂ, ਮੇਰੀ ਮਾਂ ਨੂੰ ਅਤੇ ਮੈਨੂੰ ਮਾਰਨ ਨੂੰ ਫਿਰਦੀ ਹੈ ਉਹ, ਅਤੇ ਇਕੱਲੀ ਘਰ 'ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਹ ਸਭ ਵਰਡਿੰਗ ਇਹਨੇ ਕਹੀ ਸੀਗੀ ਮੈਨੂੰ। ਐਵੇਂ ਐਵੇਂ ਕਰਕੇ ਇਸ ਬੰਦੇ ਨੇ ਮੈਨੂੰ ਆਪਣੀ ਗੱਲਾਂ 'ਚ ਲਿਆ ਸੀਗਾ। ਅਤੇ ਜਦੋਂ ਕਹਿੰਦਾ ਇਹ ਕਹਿੰਦੀ ਸੀਗੀ ਵੀ ਇਹ ਤਾਂ ਮੇਰੇ ਕੋਲ ਕਹਿੰਦਾ ਰਿਕਾਰਡਿੰਗਾਂ ਹੈਗੀਆਂ, ਸਬੂਤ ਹੈਗਾ, ਇਹ ਬੱਚੇ ਨੂੰ ਮਾਰਨਾ ਚਾਹੁੰਦੀ ਹੈ। ਐਂ ਕਹਿੰਦੀ ਸੀ ਵੀ ਜਦੋਂ ਬੱਚਾ ਹੋ ਜੂਗਾ, ਜੰਮ ਜੂਗਾ, ਕਹਿੰਦੀ ਮੈਂ ਤਾਂ ਗਲਾ ਘੋਟ ਕੇ ਮਾਰ ਦਾਂਗੀ।
ਅਤੇ ਉਸ ਤੋਂ ਬਾਅਦ ਜਦੋਂ 7.5 ਮਹੀਨੇ 'ਚ ਇਹ ਹੋਸਪਿਟਲ ਗਏ ਸੀਗੇ, ਇੱਥੇ ਆਪਣਾ ਰਜਿੰਦਰਾ ਕੋਲ ਹੋਸਪਿਟਲ ਹੈ ਇੱਕ, ਅਮਰ ਹੋਸਪਿਟਲ ਦੇ ਸਾਹਮਣੇ, ਉੱਥੇ 7.5 ਮਹੀਨੇ ਦੇ ਵਿੱਚ ਹੀ ਇਸਦੀ ਜਨਾਨੀ ਨੇ, ਜਿਹਦੇ ਜਵਾਕ ਹੋਇਆ ਹੈ, ਉਸ ਜਨਾਨੀ ਨੇ ਕਹਿੰਦੀ ਮੈਨੂੰ ਇਹ ਬੱਚਾ ਨਹੀਂ ਚਾਹੀਦਾ, ਇਹਨੂੰ ਬਾਹਰ ਕੱਢੋ। ਉਹਨੇ ਜ਼ਬਰਦਸਤੀ ਆਪਰੇਸ਼ਨ ਕਰਾ ਲਿਆ ਸੀਗਾ।
ਉਹ ਬੱਚਾ ਕਿਹਦਾ ਸੀਗਾ?
ਬੱਚਾ ਉਹਦਾ ਹੀ ਹੈਗਾ, ਮਤਲਬ ਜਿਹੜੀ ਹੁਣ ਇਹਨੇ ਰੱਖੀ ਹੋਈ ਹੈ ਘਰ 'ਚ, ਹੁਣ ਰੱਖੀ ਹੈ ਉਹ, ਉਹਦੇ ਨਾਲ ਇਹਦਾ ਵਿਆਹ ਨਹੀਂ ਹੋਇਆ ਹੈਗਾ। ਇਹਦੀ ਲੀਗਲੀ ਵਾਈਫ ਕੋਈ ਹੋਰ ਹੈਗੀ ਹੈ, ਜਿਹੜੀ ਮੇਰੇ ਪੇਕਿਆਂ ਤੋਂ ਹੈਗੀ ਕੁੜੀ। ਉਹਨੂੰ ਵੀ ਇਹਨਾਂ ਨੇ ਨਾ ਮਾਰ ਕੁੱਟ ਕੇ ਘਰੋਂ ਬਾਹਰ ਕੱਢਤਾ ਸੀਗਾ। ਮੇਰੇ ਕੋਲ ਉਹਦੇ ਵੀ ਸਾਰੇ ਪ੍ਰੂਫ ਹੈਗੇ ਆ ਵੀ ਉਹ ਕੁੜੀ ਬਹੁਤ ਦੁਖੀ ਹੈਗੀ ਹੈ ਇਸ ਟਾਈਮ ਅਤੇ ਮੈਂ ਤੁਹਾਨੂੰ ਉਹਦੀ ਫੋਟੋਜ਼ ਵਗੈਰਾ ਦਿਖਾ ਦਾਂਗੀ ਬੇਸ਼ੱਕ। ਅਤੇ ਅੱਜ ਮੈਂ ਇਹਨਾਂ ਦੇ ਘਰ ਗਈ ਸੀਗੀ, ਇਹ ਮੇਰੇ ਨਾਲ ਰਿਲੇਸ਼ਨ 'ਚ ਸੀਗਾ। ਕੱਲ੍ਹ ਮੇਰੇ ਨਾਲ ਬਹੁਤ ਬਦਤਮੀਜ਼ੀ ਕਰ ਰਿਹਾ ਸੀਗਾ। ਜਦੋਂ ਮਤਲਬ ਜਦ ਤੱਕ ਮੈਂ ਇਹਦਾ ਬੱਚਾ ਸਾਂਭਿਆ, ਮੇਰੇ ਨਾਲ ਇੱਕੋ ਕਮਰੇ 'ਚ ਪੈਂਦਾ ਰਿਹਾ, ਰਿਲੇਸ਼ਨ 'ਚ ਸੀ ਵੀ ਮੇਰੇ ਨਾਲ ਇਹ। ਅਤੇ ਮੈਨੂੰ ਇਹ ਕਿਹਾ, ਇਹਨੇ ਇਹ ਕਹਿ ਕੇ ਲੈ ਕੇ ਗਿਆ ਸੀਗਾ ਵੀ ਅਸੀਂ ਨਾ ਇਹ ਸ਼ੋਅ ਨਹੀਂ ਕਰਨਾ ਹੈਗਾ ਘਰੇ ਵੀ ਅਸੀਂ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਹਾਂ। ਇਹਨੇ ਕਿਹਾ ਵੀ ਇਹ ਸ਼ੋਅ ਨਾ ਹੋਵੇ ਕਿਸੇ ਨੂੰ ਵੀ। ਇਹ ਚੀਜ਼ਾਂ ਦੀ ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਛ ਪਿਆ ਹੈਗਾ, ਚੈਟਿੰਗ ਵੀ ਪਈ ਹੈ ਉਹਨਾਂ ਦੇ ਵਿੱਚ। ਮਤਲਬ ਰਿਲੇਸ਼ਨ ਸੀ, ਇੱਕੋ ਕਮਰੇ 'ਚ ਪੈਂਦੇ ਸੀਗੇ, ਇਹਦੀ ਮਾਂ ਅਲੱਗ ਕਮਰੇ 'ਚ ਪੈਂਦੀ ਸੀਗੀ। ਅਤੇ ਜਦੋਂ ਮੈਂ ਇਹਨੂੰ ਕੱਲ੍ਹ ਗੱਲ ਹੋ ਰਹੀ ਸੀਗੀ, ਮੈਨੂੰ ਪੁੱਠਾ ਸਿੱਧਾ ਬੋਲਿਆ ਇਹ ਬਹੁਤ ਜ਼ਿਆਦਾ। ਇਹਦੀ ਮਾਂ ਵੀ ਮੈਨੂੰ ਬੋਲੀ, ਕਹਿੰਦੀ ਮਰ ਜਾ ਜਾ ਕੇ ਤੂੰ, ਭਾਖੜਾ ਜਾ ਕੇ ਮਰ ਜਾ, ਕਹਿੰਦੀ ਮਰ ਜਾਓ ਜੇ ਮਰਨਾ ਤਾਂ। ਕਿਉਂਕਿ ਇਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਡਿਪਰੈਸਡ ਕਰਤਾ ਸੀਗਾ ਕਿ ਮੈਂ ਕੱਲ੍ਹ ਸੁਸਾਈਡ ਕਰਨ ਵਾਲੀ ਸੀਗੀ। ਮੈਂ ਇੰਨੀ ਜ਼ਿਆਦਾ ਪਰੇਸ਼ਾਨ ਸੀ, ਮੈਂ ਸੁਸਾਈਡ ਕਰਨ ਵਾਲੀ ਸੀਗੀ। ਉਸ ਤੋਂ ਬਾਅਦ ਜਾ ਕੇ ਮੈਂ ਐਂਡ 'ਚ ਸਿਰਫ ਆਪਣੇ ਬੱਚੇ ਬਾਰੇ ਸੋਚਿਆ, ਕਿਉਂਕਿ ਜਦ ਮੈਨੂੰ ਇਸ ਬੰਦੇ ਨੇ ਇੰਨੀ ਇਨਸਲਟ ਕਰਤੀ ਤਾਂ ਫਿਰ ਮੈਂ ਸੋਚਿਆ ਵੀ ਮੈਂ ਕਿਉਂ ਇਸਦੇ ਪਿੱਛੇ ਮਰਾਂ, ਮੈਂ ਆਪਣੇ ਬੱਚੇ ਨੂੰ ਦੇਖਾਂਗੀ। ਉਸ ਤੋਂ ਬਾਅਦ ਮੈਂ ਅੱਜ ਇਹਨਾਂ ਦੇ ਘਰ ਗਈ ਸੀਗੀ। ਮੈਨੂੰ ਕਹਿੰਦਾ, ਮੈਂ ਇਹਨੂੰ ਕਿਹਾ ਸੀਗਾ, ਇਹਦੇ ਵਿੱਚ ਮੈਸੇਜ ਵਗੈਰਾ ਹੈਗੇ ਆ, ਇਹ ਦੁਕਾਨ 'ਤੇ ਬੈਠ ਕੇ ਮੈਨੂੰ ਮੈਸੇਜ ਕਰ ਰਿਹਾ ਸੀਗਾ, ਕਿਉਂਕਿ ਮੈਂ ਇਹਦੇ ਘਰ ਗਈ ਸੀਗੀ ਜਦੋਂ ਮੈਂ ਇਹਦੇ ਨਾਲ ਨੋਰਮਲ ਸੀਗੀ, ਮੈਨੂੰ ਇਹ ਸੀਗਾ ਵੀ ਸਾਡੇ 'ਚ ਕੋਈ ਰਿਲੇਸ਼ਨ ਨਾ ਬਣੇ ਆਪਸ 'ਚ। ਅਤੇ ਇਹਨੇ ਮੈਨੂੰ ਉਸ ਦਿਨ ਅਸੀਂ ਇੱਕ ਅਲੱਗ ਪਏ ਸੀਗੇ ਉਸ ਦਿਨ, ਅਤੇ ਇਹ ਅਗਲੇ ਦਿਨ ਇਹਨੇ ਮੈਨੂੰ ਮੈਸੇਜ ਕੀਤਾ ਦੁਕਾਨ 'ਤੇ ਬੈਠੇ ਨੇ, ਕਹਿੰਦਾ ਮੈਂ ਤੁਹਾਨੂੰ ਸਵੇਰੇ ਹੱਗ ਕਰ ਸਕਦਾ, ਯੇ ਵੋ ਫਲਾਣਾ, ਮਤਲਬ ਸਭ ਕੁਛ ਹੀ ਉਹਦੇ ਸਾਰੇ ਮੇਰੇ ਕੋਲ ਚੈਟਿੰਗ ਹੈਗੀ ਹੈ। ਹੁਣ ਉਸ ਤੋਂ ਬਾਅਦ ਮੁੱਕਰ ਰਿਹਾ, ਕਹਿੰਦਾ ਮੈਂ ਤਾਂ ਤੁਹਾਨੂੰ, ਤੁਸੀਂ ਮੇਰੇ 'ਤੇ ਗਲਤ ਇਲਜ਼ਾਮ ਲਗਾ ਰਹੇ ਹੋ ਮੈਨੂੰ, ਮੈਂ ਤਾਂ ਤੁਹਾਨੂੰ ਦੀਦੀ ਕਹਿੰਦਾ ਸੀਗਾ, ਇਹ ਵਰਡਿੰਗ ਸੀ ਇਹਦੀ। ਉਸ ਤੋਂ ਬਾਅਦ ਇਹਨੇ, ਅੱਜ ਮੈਂ ਘਰ ਗਈ ਹਾਂ, ਇਹਨਾਂ ਨੇ ਮੈਨੂੰ ਮਾਰਿਆ, ਕੁੱਟਿਆ, ਇਹਦੀ ਜਨਾਨੀ ਨੇ ਮੇਰੇ 'ਤੇ ਹੱਥ ਚੱਕਿਆ, ਸ਼ੈਂਪੀ ਨੇ ਮੇਰੇ 'ਤੇ ਹੱਥ ਚੱਕਿਆ, ਇਹਦੀ ਮਾਂ ਨੇ ਮੇਰੇ 'ਤੇ ਹੱਥ ਚੱਕਿਆ। ਇਹਦੀ ਮਾਂ ਨੇ ਮੈਨੂੰ ਚੂੜੀ ਕਿਹਾ। ਇਹਦੀ ਜਨਾਨੀ ਜਿਹੜੀ ਰੱਖੀ ਵੀ ਇਹਨੇ, ਉਹਨੇ ਮੈਨੂੰ ਗਲ ਤੋਂ ਫੜ ਕੇ ਮੈਨੂੰ ਬਿਲਕੁਲ ਕੰਧ ਦੇ ਨਾਲ ਲਾਤਾ ਸੀਗਾ ਵੀ ਤੂੰ ਕਿਵੇਂ ਐਵੇਂ ਮੇਰੇ ਬੰਦੇ ਨੂੰ ਮਾਰਨ 'ਤੇ ਆ ਸਕਦੀ ਹੈ, ਕਿਉਂਕਿ ਮੈਨੂੰ ਵੀ ਗੁੱਸਾ ਚੜ੍ਹਿਆ ਹੋਇਆ ਸੀਗਾ। ਉਹ ਮੈਨੂੰ ਨਾ ਭੜਕ ਰਿਹਾ ਸੀਗਾ ਵੀ ਤੂੰ ਜੋ ਕਰਨਾ ਉਹ ਕਰ ਲੈ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋਗੇ?
ਮੈਨੂੰ ਇਨਸਾਫ ਚਾਹੀਦਾ ਸਰ। ਉਹਦੀ ਮਾਂ ਨੇ ਮੈਨੂੰ ਚੂੜੀ ਵਰਡਿੰਗ ਯੂਜ਼ ਕੀਤੀ ਹੈ। ਜਿੰਨੇ ਦਿਨ ਮੈਂ ਬੱਚੇ ਨੂੰ ਸਾਂਭਦੀ ਰਹੀ ਹਾਂ, ਉਸ ਟਾਈਮ ਮੇਰੇ ਨਾਲ ਸਾਰੇ ਚੰਗੇ ਸੀਗੇ। ਹੁਣ ਪਰਸੋਂ ਉਹਨਾਂ ਨੇ ਮੈਨੂੰ ਘਰੋਂ ਬਾਹਰ ਕੱਢਤਾ, ਘਰੋਂ ਬਾਹਰ ਕੱਢਤਾ ਹੈ ਅਤੇ ਹੁਣ ਮੈਨੂੰ ਬਹੁਤ ਬਦਤਮੀਜ਼ੀ ਕਰ ਰਹੇ ਹੈ, ਚੂੜੀ ਵਰਡਿੰਗ ਯੂਜ਼ ਕੀਤਾ ਮੇਰੇ।
ਕੰਪਲੀਟ ਕਰਾਤੀ ਥਾਣੇ?
ਮੈਂ ਜਦ ਹਾਂਜੀ।
ਥਾਣੇ ਕੰਪਲੀਟ ਕਰਾਤੀ?
ਨਹੀਂ, ਹਜੇ ਨਹੀਂ ਕਰਾਈ ਸਰ।
ਠੀਕ ਹੈ ਜੀ।